ਉਹ ਇੱਕ ਮਿੰਟ ਗੱਲ ਸੁਣ, ਮੈਡਮ ਨੂੰ ਪੁੱਛ ਲਓ ਪਹਿਲਾਂ ਮੈਂ ਕੌਣ ਆ।
ਮੀਡੀਆ ਮੀਡੀਆ
ਚਾਬੀ ਆ ਮੇਰੀ ਗੱਡੀ ਦੀ ਆ।
ਤੋ ਦੇਖ ਸਕਦੇ ਹੋ, ਇਸ ਵੇਲੇ ਜਿਹੜੀ ਤਸਵੀਰਾਂ ਦਿਖਾ ਰਹੇ ਹਾਂ, ਜਿਹੜੀ ਚੇਅਰਮੈਨ ਮੈਡਮ ਬਣੇ ਨੇ, ਨਾਲ ਹੀ ਜਿਹੜੀ ਇੱਕ ਸਨੈਚਿੰਗ ਦਾ ਜਿਹੜਾ ਆਰੋਪ ਲੱਗ ਰਿਹਾ ਕਿ ਜਿਹੜਾ ਦੱਸਿਆ ਜਾ ਰਿਹਾ ਕਿ ਸਨੈਚਿੰਗ ਕੀਤੀ ਹੈ ਇਸ ਵਿਅਕਤੀ ਵੱਲੋਂ ਜਿਹੜੀ।
ਇਹਨੂੰ ਜੇਬ ਚੋਂ ਕੱਢ ਲਿਆ।
ਉਹ ਭਾਜੀ, ਮੈਂ ਕਿਸੇ ਦਾ ਨਹੀਂ ਕੱਢਿਆ ਹੈਗਾ ਮੈਂ ਤਾਂ।
ਇਹ ਇਹ ਇੱਕ ਬੰਦਾ ਨਹੀਂ ਹੈ, ਇਹਨੂੰ ਪੁੱਛੋ, ਤਿੰਨ ਜਾਂ ਚਾਰ ਬੰਦੇ ਹੈ। ਮੈਂ ਭਾਈ ਤੁਹਾਡੀ ਜੇਬ 'ਚ ਹੱਥ ਮਾਰੇ ਦੇਖਿਆ? ਮੈਂ ਤੁਹਾਨੂੰ ਕਿਹਾ, ਮੈਂ ਗੁਰਦੀਪ ਭਾਈ ਆਓ ਬੰਦਾ।
ਉਹ ਵੀਰ ਜੀ, ਇੱਕ ਮਿੰਟ।
ਪਹਿਲਾਂ ਵੀ ਪਹਿਲਾਂ ਵੀ ਪਹਿਲਾਂ ਵੀ ਚੱਕਿਆ ਫੋਨ।
ਉਹ ਇੱਕ ਮਿੰਟ, ਮੇਰੀ ਗੱਲ ਉਹ ਮੇਰੀ ਗੱਲ ਸੁਣੋ, ਮੇਰੇ ਬਾਰੇ ਮੈਡਮ ਨੂੰ ਪੁੱਛ ਲਓ ਮੈਂ ਕੌਣ ਆ। ਮੈਂ ਪਾਰਟੀ ਦਾ ਪੁਰਾਣਾ ਵਰਕਰ ਆ ਵੀਰ।
ਚੋਰੀਆਂ ਕਰੇਗਾ?
ਉਹ ਨਹੀਂ ਕੀਤੀ ਯਾਰ।
ਅੱਲਾ ਵੀ ਦਿਖਾ, ਅੱਲਾ ਅੱਲਾ ਵੀਡੀਓ।
ਇੱਕ ਮਿੰਟ, ਮੇਰੀ ਗੱਲ ਸੁਣੋ, ਜੇ ਮੈਂ ਰਵਜੋਤ ਰਵਜੋਤ ਜੀ ਨਾਲ ਗੱਲ ਕਰਾ ਦਿੰਦਾ ਤੁਹਾਡੇ ਨਾਲ, ਮੰਤਰੀ ਨਾਲ। ਵੀਡੀਓ ਠੀਕ ਆ, ਆ ਕੱਢੋ ਵੀਡੀਓ।
ਇੱਕ ਸਾਲ ਇੱਕ
ਕੀ ਗੱਲ ਕੀ ਹੋਈ? ਇਹਨੂੰ ਲੈ ਜਾਓ ਬਾਹਰ, ਲੈ ਜਾਓ। ਹਾਂ, ਲੈ ਜਾਓ ਯਾਰ ਹੈਂ।
ਇਹ ਨਾਲ ਆ ਵੀ ਸਨੈਚਰ ਫੜਿਆ ਅੱਜ ਮੋਬਾਈਲ।
ਉਹ ਕਮਾ ਉਹ ਮੈਂ
ਇਹਨੇ ਮੋਬਾਈਲ ਫੜ ਲਿਆ, ਮੈਂ ਫੜਿਆ। ਤੇਰਾ ਬਾਰੇ ਪੁੱਛ ਲਿਆ, ਮੇਰੇ ਖਾਲਸਾ ਕਾਲਜ ਬਾਹਰ ਪੈਸੇ ਕੱਢੇ।
ਵੀ ਇਹ ਇਹੋ ਜਿਹੇ ਇਹਦੇ ਨਾਲ ਦੱਸਿਆ ਜਾ ਰਿਹਾ ਤਿੰਨ ਤੋਂ ਚਾਰ ਬੰਦੇ ਨੇ ਜਿਹੜੇ ਜਿਨ੍ਹਾਂ ਦੇ ਵੱਲੋਂ ਇਸ ਇਸ ਤਰ੍ਹਾਂ ਦੀ ਕਰਤੂਤ ਜਿਹੜੀ ਕੀਤੀ ਗਈ ਹੈ। ਬਿਲਕੁਲ ਮੌਕੇ ਦੇ ਉੱਤੇ ਦੇਖ ਸਕਦੇ ਹੋ।
ਕੱਢਿਆ ਉਹਦਾ ਭਾਈ, ਤੁਸੀਂ ਇਹ ਕੰਮ ਨਹੀਂ ਆਉਂਦੇ ਇੱਥੇ। ਮੈਂ ਤੈਨੂੰ ਪੱਚੀ ਹਜ਼ਾਰ ਬੜਾ
ਗੱਲ ਸੁਣੋ ਭਾਜੀ, ਮੈਂ ਬਹੁਤ ਪੁਰਾਣਾ ਵਰਕਰ ਹਾਂ, ਮੈਡਮ
ਨੂੰ ਪੈਸੇ ਕੱਢੇ ਤੂੰ। ਇੱਕ ਸਾਲ ਪਹਿਲੇ ਮੈਂ ਇਹਨਾਂ ਨੂੰ ਖਾਲਸਾ ਕਾਲਜ ਦੇ ਬਾਹਰ ਮੇਰੇ ਪੈਸੇ ਕੱਢੇ, ਮੈਂ ਇਹਨਾਂ ਦੀ ਕੰਪਲੇਂਟ ਦਿੱਤੀ, ਮੇਰੀ ਜੇਬ ਛੱਬੀ ਹਜ਼ਾਰ ਰੁਪਏ ਕੱਢੇ ਇਹਨਾਂ ਨੇ ਤੇ ਇੱਥੇ ਇਹਨਾਂ ਦੇ ਥਾਣੇ ਦੇ ਵਿੱਚ।
ਲਿਆਓ ਬਾਹਰ, ਲਿਆਓ ਬਾਹਰ।
ਬਾਹਰ ਲਿਆਓ, ਆਜੋ ਭਾਜੀ, ਬਾਹਰ ਆਓ। ਇਹਨਾਂ ਜੇਬ ਚੋਂ ਕੱਢ ਲਿਆ।
ਉਹ ਭਾਜੀ, ਮੈਂ ਕਿਸੇ ਦਾ ਨਹੀਂ ਕੱਢਿਆ ਹੈਗਾ ਮੈਂ ਤਾਂ।
ਇਹ ਇਹ ਇੱਕ ਬੰਦਾ ਨਹੀਂ ਹੈ, ਇਹਨੂੰ ਪੁੱਛੋ, ਤਿੰਨ ਜਾਂ ਚਾਰ ਬੰਦੇ ਹੈ। ਮੈਂ ਭਾਜੀ ਤੁਹਾਡੀ ਜੇਬ 'ਚ ਹੱਥ ਮਾਰੇ ਦੇਖਿਆ? ਮੈਂ ਤੁਹਾਨੂੰ ਕਿਹਾ, ਮੈਂ ਗੁਰਦੀਪ ਭਾਈ ਆਓ ਬੰਦਾ।
ਉਹ ਵੀਰ ਜੀ, ਇੱਕ ਮਿੰਟ।
ਪਹਿਲਾਂ ਵੀ ਪਹਿਲਾਂ ਵੀ ਪਹਿਲਾਂ ਵੀ ਚੱਕਿਆ ਫੋਨ।
ਉਹ ਇੱਕ ਮਿੰਟ, ਮੇਰੀ ਗੱਲ ਉਹ ਮੇਰੀ ਗੱਲ ਸੁਣੋ, ਮੇਰੇ ਬਾਰੇ ਮੈਡਮ ਨੂੰ ਪੁੱਛ ਲਓ ਮੈਂ ਕੌਣ ਆ। ਮੈਂ ਪਾਰਟੀ ਦਾ ਪੁਰਾਣਾ ਵਰਕਰ ਆ ਵੀਰ।
ਚੋਰੀਆਂ ਕਰੇਗਾ?
ਉਹ ਨਹੀਂ ਕੀਤੀ ਯਾਰ।
ਅੱਲਾ ਵੀ ਦਿਖਾ, ਅੱਲਾ ਅੱਲਾ ਵੀਡੀਓ।
ਇੱਕ ਮਿੰਟ, ਮੇਰੀ ਗੱਲ ਸੁਣੋ, ਜੇ ਮੈਂ ਰਵਜੋਤ ਰਵਜੋਤ ਜੀ ਨਾਲ ਗੱਲ ਕਰਾ ਦਿੰਦਾ ਤੁਹਾਡੇ ਨਾਲ, ਮੰਤਰੀ ਨਾਲ। ਵੀਡੀਓ ਠੀਕ ਆ, ਆ ਕੱਢੋ ਵੀਡੀਓ।
ਇੱਕ ਸਾਲ ਇੱਕ
ਓਏ ਹੁਣ ਮਿਲ ਗਿਆ ਅੰਦਰੋਂ।
ਉਹ ਇੱਕ ਮਿੰਟ ਭਾਜੀ, ਮੈਂ ਨਹੀਂ ਮੇਰੀ ਨਾ ਨਾ
ਓ ਯਾਰ, ਅਰੇ ਅਰੇ ਤੇਰੀ ਫੋਟੋ, ਇੱਕ ਮਿੰਟ ਰੁਕ ਜਾ, ਇੱਕ ਮਿੰਟ ਛੱਡ ਦੇ।
ਮੇਰੀ ਭਾਜੀ, ਇੱਕ ਮਿੰਟ,
ਆ ਭਾਜੀ, ਇੱਕ ਸਾਲ ਪੁਰਾਣੀ ਫੋਟੋ ਆ। ਇੱਕ ਮਿੰਟ ਯਾਰ, ਇੱਕ ਮਿੰਟ, ਆਪਾਂ ਫਾਲਤੂ, ਇੱਕ ਮਿੰਟ।
ਭਾਜੀ, ਵੈਰੀਫਾਈ ਕਰ ਲੈਂਦੇ, ਰੋਕ, ਵੈਰੀਫਾਈ ਕਰ ਲੈਂਦੇ।
ਮੈਂ ਗੁਰਦੀਪ ਭਾਜੀ ਤੁਹਾਡੀ ਜੇਬ 'ਚ ਹੱਥ ਮਾਰਿਆ, ਮੈਂ ਦੇਖਿਆ।
ਬਾਹਰ ਰਹਿਣ ਤੋਂ ਭਾਜੀ।
ਗੁਰਦੀਪ ਭਾਜੀ ਮਗਰ ਆਓ।
ਤੁਸੀਂ ਤੂੰ ਮੈਨੂੰ ਕਿਹਾ, ਮੈਂ ਕਹਿੰਦਾ ਇਹ ਮੈਨੂੰ ਕਹਿੰਦਾ।
ਆ ਇੱਕ ਸਾਲ ਪੁਰਾਣੀ ਫੋਟੋ ਆ, ਇੱਕ ਸਾਲ ਪੁਰਾਣੀ, ਜਦੋਂ ਚੋਰੀ ਹੋਈ ਸੀਗੀ ਉਦੋਂ ਦੀ ਫੋਟੋ ਆ। ਉਦੋਂ ਵੀਡੀਓ ਵੀ ਹੈਗੀ।
ਡਿਪਟੀ ਮੇਅਰ ਸਾਹਿਬ ਦਾ ਫੋਨ ਕੱਢਿਆ, ਇਲਜ਼ਾਮ ਲੱਗ ਰਿਹਾ ਡਿਪਟੀ ਮੇਅਰ ਸਾਹਿਬ ਦਾ ਫੋਨ ਕੱਢਿਆ ਇਹਨਾਂ ਨੇ।
ਉਹ ਭਾਜੀ, ਚੋਰੀ ਹੋਏ ਸਾਡੇ ਵੀਡੀਓ ਹੈਗੀ ਸਾਡੇ ਕੋਲ, ਵੀਡੀਓ ਹੈਗੀ ਆ। ਹਲੋ, ਵੀਡੀਓ ਹੈਗੀ ਸਾਡੇ ਕੋਲ ਚੋਰੀ।